ਕੁਛ ਕੁ ਬੰਦੇ ਜਿਹੜੇ ਆਪਣੇ ਹੁੰਦੇ ਹੈਗੇ ਪਰ ਵਿੱਚੋਂ ਆਪਣੇ ਨਹੀਂ ਹੁੰਦੇ, ਕੁਛ ਕੁ ਜਾਤ ਅਭਿਮਾਨੀ ਆਪਾਂ ਕਹਿ ਸਕਦੇ ਹੈਗੇ ਜੀ।
ਹੂੰ
ਜਿਹੜਾ ਕਿ ਮਾੜੇ ਬੰਦੇ ਦਾ ਉਹ ਕਹਿੰਦੇ ਨਹੀਂ, ਉਹ ਜਿਵੇਂ ਗਾਣਾ ਲਿਖਿਆ ਹੈਗਾ ਬਈ ਜੀ, ਅਖੇ ਮੇਰਾ ਕੀ ਕਸੂਰ ਜੇ ਮੈਂ ਮਾੜੇ ਘਰ ਜੰਮਿਆ, ਉਹ ਇਹ ਹੈਗਾ।
ਹੂੰ
ਮੈਂ ਜਾਂਦੇ ਜਾਂਦੇ ਮੈਨੂੰ ਇੱਕ ਭੇਡ ਮਿਲ ਗਈ,
ਹੂੰ
ਕੀ ਕਹਿ ਸਕਦੇ ਕਿ ਆਪਾਂ ਜਿਵੇਂ ਕਹਿ ਲਓ ਲੇਲੀ ਲੇਲੀ ਸੀਗੀ ਉਹ ਸਾਲਕ ਦੀ।
ਹੂੰ ਲੈ ਲਈ ਜੀ।
ਅਤੇ ਉਹ ਉਸ ਦਿਨ ਮੈਂ ਕੀ ਕੀਤਾ, ਮੈਂ ਮੋਟਰਸਾਈਕਲ 'ਤੇ ਜਾਂਦਾ ਸੀਗਾ,
ਹੂੰ
ਉਹ ਮੈਨੂੰ ਸੌਦਾ ਚੰਗਾ ਲੱਗਾ, ਮੈਂ ਖਰੀਦ ਲਿਆ। ਉਹ ਖਰੀਦ ਕੇ ਉਹ ਬੰਦੇ ਨੇ ਮੈਨੂੰ ਝੋਲੇ 'ਚ ਪਾਤੀ, ਝੋਲੇ 'ਚ ਪਾ ਕੇ ਅਤੇ ਮੈਨੂੰ ਕਹਿੰਦਾ ਬਈ ਗੱਟੇ 'ਚ ਪਾਤੀ ਹੈ ਅਤੇ ਮੂਹਰੇ ਰੱਖ ਲਾ।
ਹੂੰ ਹਾਂ।
ਸ਼ਨੀ ਐਤਵਾਰ ਤਾਂ ਜਦੋਂ ਪੂਰਾ ਦਿਨ ਛੁੱਟੀ ਹੁੰਦੀ ਉਸ ਦਿਨ ਆਪਾਂ ਦਿਹਾੜੀ ਲਾਉਂਦੇ ਸੀਗੇ ਜੀ।
ਹੂੰ
ਮੈਂ ਜੀ 12 ਰੁਪਈਆਂ ਤੋਂ ਦਿਹਾੜੀ ਕੀਤੀ ਹੈਗੀ ਹੈ ਜੀ।
12 ਰੁਪਈਆਂ ਤੋਂ। ਕੀ ਕੀ ਦਿਹਾੜੀ ਕਰਦੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਮੈਂ ਨਾ ਜੀ ਖਾਲੇ 'ਤੇ ਉਹ ਰੇਹੜੀ ਹੈ ਜੀ ਜਿਹੜੀ ਮੈਂ ਲੈ ਕੇ ਜਾਂਦਾ ਸੀਗਾ, ਕਹਿ ਲਓ ਉਦੋਂ 3 ਵਜੇ ਤੋਂ ਬਾਅਦ ਆਪਾਂ ਜਿਹੜੀ ਸਬਜ਼ੀ ਗਲੀਆਂ 'ਚ ਵੇਚਣੀ, ਤਾਂ ਉਹ ਜਿਹੜੇ ਮੇਰੇ ਕਲਾਸ ਦੇ ਬੱਚੇ ਸੀ, ਤੁਹਾਨੂੰ ਪਤਾ ਹੀ ਹੈ ਜੀ ਬੱਚਿਆਂ ਦਾ ਹਿਸਾਬ ਕਿਤਾਬ ਹੁੰਦਾ ਹੈਗਾ ਕਿ ਉਹਨਾਂ ਨੇ ਬੰਦੇ ਨੂੰ ਚਿੜ ਪਾਉਣੀ ਹੁੰਦੀ ਹੈ।
ਹੂੰ ਹੂੰ
ਉਸ ਟਾਈਮ ਉਹ ਬੰਦੇ ਮੈਨੂੰ ਗੰਢਿਆਂ ਵਾਲਾ ਕਹਿ ਕੇ ਪੁਕਾਰਦੇ ਕਾਫੀ। ਮੈਨੂੰ ਥੋੜ੍ਹਾ ਜਿਹਾ ਇਹ ਹੈਗਾ ਵੀ ਆਪ ਹੀ ਵੀ ਇਰੀਟੇਟ ਹੋਈਦਾ ਸੀਗਾ ਜੀ ਇਸ ਗੱਲ 'ਤੇ।
ਮਤਲਬ
ਜੀ ਮੈਂ 10ਵੀਂ ਪਾਸ ਕਰਨ ਤੋਂ ਬਾਅਦ ਜੀ ਮੈਂ ਇੱਕ ਮੈਡੀਕਲ ਸਟੋਰ 'ਤੇ ਕੰਮ ਕਰਦਾ ਸੀਗਾ ਜੀ।
ਹੂੰ
ਉੱਥੇ ਵੀ ਉਹ 400 ਰੁਪਈਆ ਮਹੀਨੇ ਦਾ ਦਿੰਦੇ ਸੀ ਬੰਦੇ ਆਪਾਂ ਨੂੰ।
ਹੂੰ
ਅਤੇ ਸਟਾਰਟਿੰਗ ਬੇਸ ਬਹੁਤ, ਕਹਿ ਲਓ ਸ਼ੁਰੂਆਤ ਤਾਂ ਬਹੁਤ, ਅੱਜ ਥੋੜ੍ਹਾ ਜਿਹਾ ਹਲਕਾ ਜਿਹਾ ਥੋੜ੍ਹਾ ਚੰਗਾ ਲੱਗਾ।
ਹੂੰ
ਉਸ ਟਾਈਮ ਉਹ ਉੱਥੇ ਭਾਈ ਸਾਹਿਬ ਸੀਗੇ, ਉਹ ਵੀ ਮੈਨੂੰ ਨਹੀਂ, ਮੈਂ ਚਲੋ ਮੈਂ ਇਹ ਨਹੀਂ ਕਹਿਣਾ ਚਾਹੂੰਗਾ, ਮੈਂ ਤਾਂ ਇਹ ਕਹੂੰਗਾ ਮੈਨੂੰ ਪਿਆਰ ਨਾਲ ਹੀ ਉਹ ਕਹਿੰਦੇ ਸੀ ਪਾਲੀ ਜੀ, ਕਿਉਂਕਿ ਚਲੋ ਕੋਈ ਹੁੰਦਾ ਹੈਗਾ ਜੀ ਕਈ ਵਾਰੀ ਸਵਾਦ 'ਚ ਆਪਾਂ ਉਹ ਕਰ ਲੈਂਦੇ ਹੈਗੇ ਆ।
ਜੀ। ਅੱਛਾ, ਪਾਲੀ ਪਾਲੀ। ਹਾਂ ਹਾਂ।
ਬਾਈ ਜੀ ਉਹਨੇ ਨਾਨ ਖਾ ਲਏ 3, ਉੱਧਰੋਂ ਵੱਜ ਗਏ 4, ਅਤੇ ਔਖਾ ਹੋਵੇ ਬਈ ਉਹਦੀਆਂ ਆਹ ਚੀਜ਼ਾਂ ਚੜ੍ਹ ਗਈਆਂ ਆਹ ਉਹ ਕਦੇ ਬੈਠੇ ਕਦੇ ਖੜ੍ਹੇ, ਨਾ ਤਾਂ ਉਹਨੂੰ ਸਾਹ ਆਵੇ।
ਅੱਛਾ। ਹਾਂਜੀ। ਹਾਂ ਹਾਂ ਹਾਂ
ਉਹ ਅਖੀਰ ਨੂੰ ਕਹਿੰਦਾ ਨਾ, ਹੇ ਰੱਬਾ, ਕਹਿੰਦਾ ਚਾਹੇ ਨਾਨ ਕੱਢ ਲੈ ਤੇ ਚਾਹੇ ਜਾਨ ਕੱਢ ਲੈ।
ਹਾਂ ਹਾਂ। <laughs> ਅੱਛਾ, ਜਾਂ ਨਾਨ ਕੱਢ ਲੈ ਜਾਂ ਜਾਨ ਕੱਢ ਲੈ ਹੈ।
ਹਾਂਜੀ, ਜਾਨ ਕੱਢ ਲੈ। ਔਖਾ ਬਹੁਤ ਹੋ ਰਿਹਾ ਸੀਗਾ ਜੀ।
ਅੱਛਾ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television ਦੇ ਨਾਲ। ਅਕਸਰ ਹੀ ਸਾਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ charnjit singh Channi ਜੀ ਚਰਚਾਵਾਂ ਦਾ ਵਿਸ਼ਾ ਰਹੇ ਆ, ਕਿਉਂਕਿ ਉਹ ਹਰੇਕ ਕੰਮ ਨੂੰ ਕਹਿ ਦਿੰਦੇ ਸੀ ਕਿ ਆਹ ਕੰਮ ਵੀ ਮੈਂ ਕੀਤਾ, ਬੱਕਰੀਆਂ ਵੀ ਮੈਂ ਚਾਰਦਾ ਰਿਹਾ, ਮੈਂ ਬੱਕਰੀਆਂ ਚੋਈਆਂ ਵੀ ਆ, ਮੈਂ ਪਸ਼ੂ ਵੀ ਸਾਂਭੇ ਆ, ਮੈਂ ਮੰਜੇ ਵੀ ਬੁਣੇ ਆ, ਮੈਂ ਪੱਠੇ ਵੀ ਕੁਤਰੇ ਆ। ਹਰੇਕ ਤਰ੍ਹਾਂ ਦੇ ਕੰਮ ਤੇ ਜਿਹੜਾ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੇ ਕੀਤਾ ਹੋਇਆ। ਸੋ ਜਿਹਦੇ ਕਰਕੇ ਸਾਡੇ ਪੰਜਾਬ ਦੇ ਸਾਬਕਾ ਜਿਹੜੇ ਮੁੱਖ ਮੰਤਰੀ charnjit singh Channi ਜੀ ਉਹ ਚਰਚਾਵਾਂ ਦਾ ਵਿਸ਼ਾ ਰਹੇ ਆ। ਸੋ ਅੱਜ ਤੁਹਾਨੂੰ ਮਿਲਾਵਾਂਗੇ ਇਸੇ ਤਰ੍ਹਾਂ ਇੱਕ ਹੋਰ ਚੰਨੀ ਨਾਲ। ਸੋ ਆਓ ਗੱਲਬਾਤ ਕਰਦੇ ਹਾਂ ਉਸ ਬਾਈ ਜੀ ਨਾਲ, ਉਸ ਹੋਰ ਚੰਨੀ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਠੀਕ ਹੈ ਜੀ, ਤੁਸੀਂ ਦੱਸੋ ਠੀਕ?
ਬਹੁਤ ਵਧੀਆ ਜੀ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜਿਹੜਾ ਤੁਹਾਨੂੰ ਚੰਨੀ ਨਾਮ ਮਿਲਿਆ ਹਨਾ, ਚੰਨੀ ਨਾਮ ਤੁਹਾਨੂੰ ਕਿਵੇਂ ਮਿਲਿਆ, ਕਿਉਂ ਕਹਿੰਦੇ ਆ ਤੁਹਾਨੂੰ ਚੰਨੀ ਲੋਕ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਮੇਰਾ ਨਾਂ, ਵੈਸੇ ਤਾਂ ਮੇਰਾ ਨਾਂ ਰਣਜੀਤ ਸਿੰਘ ਹੈ ਜੀ।
ਜੀ।
ਤੇ ਇਹ ਨਾਂ ਪਿੱਛੇ ਵੀ ਇੱਕ ਕਹਾਣੀ ਆ, ਉਹ ਆਪਾਂ ਬਾਅਦ ਚੋਂ ਗੱਲ ਕਰਾਂਗੇ। ਤੁਸੀਂ ਪੁੱਛਿਆ ਵੀ ਚੰਨੀ,
ਹੂੰ
ਚੰਨੀ ਆਪਾਂ ਇਹ ਕਹਿ ਸਕਦੇ ਹਾਂ ਕਿ ਬਈ ਆਪਾਂ ਨੂੰ ਆਪਣੇ ਕੁਛ ਖਾਸ ਦੋਸਤਾਂ ਨੇ, ਚਾਹੇ ਮੈਂ ਕਦੇ ਕਦੇ ਕਹਿੰਦਾ ਹੁੰਦਾ ਹੈਗਾ ਕਿ ਕੁਛ ਕੁ ਬੰਦੇ ਜਿਹੜੇ ਆਪਣੇ ਹੁੰਦੇ ਹੈਗੇ ਪਰ ਵਿੱਚੋਂ ਆਪਣੇ ਨਹੀਂ ਹੁੰਦੇ, ਕੁਛ ਕੁ ਜਾਤ ਅਭਿਮਾਨੀ ਆਪਾਂ ਕਹਿ ਸਕਦੇ ਹੈਗੇ ਜੀ।
ਹੂੰ
ਜਿਹੜਾ ਕਿ ਮਾੜੇ ਬੰਦੇ ਦਾ ਉਹ ਕਹਿੰਦੇ ਨਹੀਂ, ਉਹ ਜਿਵੇਂ ਗਾਣਾ ਲਿਖਿਆ ਹੈਗਾ ਬਈ ਜੀ, ਅਖੇ ਮੇਰਾ ਕੀ ਕਸੂਰ ਜੇ ਮੈਂ ਮਾੜੇ ਘਰ ਜੰਮਿਆ। ਉਹ ਇਹ ਹੈਗਾ ਵੀ ਮੈਂ ਥੋੜ੍ਹਾ ਜਿਹਾ ਫਾਈਨੈਂਸ਼ਲੀ ਡਾਊਨ ਆ ਜੀ, ਇਸ ਕਰਕੇ ਆਪਣੇ 'ਤੇ ਜਾਤੀ ਅਟੈਕ, ਕਿਉਂਕਿ ਇਹ ਨਾ ਕਈ ਵਾਰ ਹੁੰਦਾ ਹੈਗਾ ਬੰਦਾ ਚਲੋ ਉਹ ਸ਼ਬਦਾਂ 'ਚ ਨਹੀਂ ਬੋਲ ਕੇ ਕਹਿ ਸਕਦਾ ਗਾ, ਉਹ ਫਿਰ ਆਪਾਂ ਨੂੰ ਲਪੇਟ ਕੇ, ਜਿਵੇਂ ਆਪਾਂ ਕਹਿੰਦੇ ਨੇ ਪੰਜਾਬੀਆਂ ਦੀ ਆਪਣੀ ਆਦਤ ਆ ਵੀ ਲਪੇਟ ਕੇ ਛਿੱਤਰ ਮਾਰਨੇ।
ਹੂੰ ਹੂੰ ਜੀ। ਹਾਂ, ਲਪੇਟ ਕੇ ਛਿੱਤਰ ਮਾਰਨਾ ਜੀ ਜੀ।
ਹਾਂਜੀ ਹਾਂਜੀ, ਉਹ ਲਪੇਟ ਕੇ ਛਿੱਤਰ ਵਾਲਾ ਹਿਸਾਬ ਆ ਵੀ ਯਾਨੀ ਤੁਹਾਨੂੰ ਅਸੀਂ ਗੱਲ ਕਹਿਣੀ ਵੀ ਹੈ ਅਤੇ ਕਹਿਣੀ ਵੀ ਉਹ ਲੁੱਕ ਜੇ ਪਤਾ ਨਾ ਲੱਗੇ ਜੀ।
ਹੂੰ ਹੂੰ
ਇਸ ਕਰਕੇ ਮੇਰਾ ਨਾਂ ਵੈਸੇ ਤਾਂ ਰਣਜੀਤ ਸਿੰਘ ਹੈ ਅਤੇ ਇੱਕ ਕਹਿ ਲਓ ਆਪਾਂ ਸਾਰੇ ਕੰਮ ਹੀ ਕਰ ਲੈਂਦੇ ਹੈਗੇ।
ਜੀ।
ਕਿਉਂ? ਕਿਉਂਕਿ ਤੁਹਾਨੂੰ ਪਤਾ ਹੈਗਾ ਆਪਾਂ ਫਾਈਨੈਂਸ਼ਲੀ ਡਾਊਨ ਹੈ, ਜਿਹੜਾ ਬੰਦਾ ਫਾਈਨੈਂਸ਼ਲੀ ਡਾਊਨ ਹੈ ਜੀ ਉਹਨੂੰ ਹਰੇਕ, ਕਿਉਂਕਿ ਜਿਹਨੇ ਕਿਰਤ ਵੇਚਣੀ ਹੈ ਸੁਰਿੰਦਰ ਜੀ, ਉਹਨੇ ਕਹਿ ਲਓ ਕੋਈ ਵੀ ਕੰਮ ਕਰ ਸਕਦਾ ਹੈਗਾ।
ਹਾਂ। ਹੂੰ ਹੂੰ
ਮੈਨੂੰ ਕਹਿ ਲਾ ਆਪਾਂ ਪੱਠੇ ਵੱਢਣੇ, ਹੋਰ ਲੱਲੜ ਪੱਲੜ ਜੋ ਵੀ ਆਪਾਂ ਕਹਿ ਲਈਏ, ਆਪਾਂ ਸਾਰਾ ਕੁਝ ਕਰ ਲੈਂਦੇ ਹੈਗੇ ਜੀ।
ਹੂੰ। ਸਾਰੇ ਕੰਮ ਕਰਨ ਤੋਂ ਤੁਹਾਡਾ ਕੀ ਭਾਵ ਆ? ਮਤਲਬ ਕੀ ਕੀ ਚੰਨੀ ਜੀ ਜਿਵੇਂ ਕਰਦੇ ਸੀ ਸਾਰੇ ਕੰਮ ਹੀ, ਤੁਸੀਂ ਵੀ ਉਵੇਂ ਫਿਰ ਸਾਰੇ ਕੰਮ ਕਰ ਲੈਂਦੇ ਹੋ?
ਹਾਂਜੀ, ਅੱਜ ਕੱਲ੍ਹ ਨਾ ਉਹ ਸਾਡੇ ਮਾਸੀ ਦੇ ਬੇਟੇ ਹੈਗੇ ਆ, ਉਹ ਆਸਟ੍ਰੇਲੀਆ ਬਾਹਰ ਆ ਜੀ, ਅਤੇ ਉਹਨਾਂ ਦਾ ਇੱਕ ਫਾਰਮ ਬਣਾਇਆ ਹੋਇਆ ਹੈਗਾ, Dhaliwal goat and dog farm, ਮੋਗੇ ਜੀ, ਤਲਵੰਡੀ ਭੰਗੇਰੀਆਂ ਪਿੰਡ।
ਜੀ। ਹੂੰ ਹੂੰ ਜੀ। ਓਕੇ। ਹੂੰ
ਅਤੇ ਉਹਦਾ ਉਹਨਾਂ ਨੇ ਆਪਾਂ ਨੂੰ ਥੋੜ੍ਹਾ ਜੁੰਮਾ ਸੌਂਪਿਆ ਹੈਗਾ।
ਹੂੰ
ਅਤੇ ਮੈਨੂੰ ਜਿਵੇਂ ਬੁੱਧਵਾਰ ਛੁੱਟੀ ਹੁੰਦੀ ਹੈਗੀ ਜੀ, ਮੈਂ ਬਿਜਲੀ ਬੋਰਡ 'ਚ ਆਊਟਸੋਰਸਿੰਗ 'ਤੇ ਜੋਬ ਕਰਦਾ ਹੈਗਾ ਜੀ।
ਹੂੰ
ਅਤੇ ਮੈਂ ਉਹ ਉੱਥੇ ਚਲੋ ਉਹਨਾਂ ਦਾ ਦੇਖ ਰੇਖ, ਕਿਸੇ ਨੂੰ ਕੋਈ ਦਵਾਈ ਬੂਟੀ ਕੁਛ ਵੀ ਜਿਵੇਂ ਦਾ ਵੀ ਉਹਨਾਂ ਨੂੰ ਜ਼ਰੂਰਤ ਹੋਵੇ ਤਾਂ ਜਾ ਕੇ ਕਰੀਦਾ ਹੈਗਾ ਜੀ।
ਜੀ।
ਕਿਉਂਕਿ ਪਹਿਲਾਂ ਆਪਣੇ ਪੰਜਾਬੀ ਭਰਾ ਆਪਾਂ ਕਹਿੰਦੇ ਸੀਗੇ, ਆਪਾਂ ਕਹਿ ਦਿੰਦੇ ਕਿ ਆਪਾਂ ਨੂੰ ਪੰਜਾਬੀ ਨੂੰ ਰੁਜ਼ਗਾਰ ਦੇਣਾ ਚਾਹੀਦਾ।
ਜੀ।
ਉਹਨਾਂ ਬੰਦਿਆਂ ਨੇ ਕਾਫੀ ਬੰਦਿਆਂ ਨੂੰ, ਪੰਜਾਬੀਆਂ ਨੂੰ ਸੋਹਣੀ ਤਨਖਾਹ ਦੇ ਕੇ ਵੀ ਰੱਖਿਆ ਵੇਖਿਆ।
ਹੂੰ
ਤੇ ਨਹੀਂ ਗੱਲ ਬਣੀ ਜੀ। ਆਪਣੇ ਬੰਦੇ ਵੈਸੇ ਚਲੋ ਮੈਂ ਨਹੀਂ ਪੰਜਾਬੀਆਂ ਆਪਣੇ ਬੰਦਿਆਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਹੂੰ
ਹੁਣ ਆਪਣੇ ਕੋਲੇ ਉੱਥੇ ਪ੍ਰਵਾਸੀ ਵਿਚਾਰੇ ਰਹਿ ਰਹੇ ਹੈਗੇ ਆ, ਤੇ ਉਹਨਾਂ ਨੂੰ ਵੀ ਹੁਣ ਕਈ ਵਾਰੀ ਤਾਂ ਮੈਨੂੰ ਉਹਨਾਂ ਦੀ ਸਮਝ ਨਹੀਂ ਆਉਂਦੀ ਕਿ ਉਹ ਹੁਣ ਹਿੰਦੀ ਬੋਲਦੇ ਆ।
ਹੂੰ ਹੂੰ
ਕਈ ਵਾਰੀ ਕਿਸੇ ਨੂੰ ਕਹੀਦਾ ਹੈਗਾ ਭਾਈ ਇਹਨਾਂ ਦੀ ਗੱਲ ਸਮਝ ਕੇ ਸਮਝਾਓ, ਕਿਉਂਕਿ ਹਿੰਦੀ ਵੱਲੋਂ ਨਾ ਥੋੜ੍ਹਾ ਜਿਹਾ ਹੱਥ ਤੰਗ ਰਿਹਾ ਹੈਗਾ ਸ਼ੁਰੂ ਤੋਂ ਹੀ ਆਪਣਾ।
ਹੂੰ। ਹਾਂ ਜੀ।
ਹਾਂਜੀ ਬਈ।
ਹਾਂ ਤੇ
ਤੇ ਇਸ ਕਰਕੇ ਆਪਾਂ ਬੱਕਰੀਆਂ ਬੁੱਕਰੀਆਂ ਸਾਰਾ ਕੁਛ ਉਹ ਆਪਣਾ ਆਪਦਾ ਹੀ ਜਦੋਂ ਹੋ ਗਿਆ ਕਹਿ ਲਓ ਆਪਾਂ ਨੂੰ ਜਦੋਂ ਜ਼ਿੰਮੇਵਾਰੀ ਹੈ, ਫਿਰ ਬਈ ਆਪਾਂ ਨੂੰ ਉਹਦਾ ਨੀਂਗਣਾ ਵੀ ਚੱਕਣੀਆਂ ਪੈਣੀਆਂ, ਧਾਰ ਵੀ ਚੋਣੀ ਪਊਗੀ, ਉਹਦਾ ਸਾਰਾ ਕੁਝ ਕਰਨਾ ਪੈਣਾ ਜੀ।
ਹਾਂ। ਹੂੰ। ਅੱਛਾ, ਤੁਸੀਂ ਉੱਥੇ ਮਤਲਬ ਬੱਕਰੀਆਂ ਵੀ ਸਾਂਭਦੇ ਹੋ ਹੈਂ?
ਹਾਂਜੀ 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 ਹਾਂਜੀ।
ਤੇ ਠੀਕ ਆ।
ਦੇਖ ਰੇਖ ਕਰੀਦਾ। ਇੱਕ ਦਿਨ ਮੈਂ ਹੁਣ ਇੱਥੇ ਕਹਿ ਲਓ ਅਸੀਂ ਪਹਿਲਾਂ ਸਟਾਰਟਿੰਗ ਜਦੋਂ ਪਾਉਂਦੇ ਸੀਗੇ ਤਾਂ ਮੈਂ ਜਾਂਦੇ ਜਾਂਦੇ ਮੈਨੂੰ ਇੱਕ ਭੇਡ ਮਿਲ ਗਈ,
ਹਾਂ। ਹੂੰ
ਕੀ ਕਹਿ ਸਕਦੇ ਕਿ ਆਪਾਂ ਜਿਵੇਂ ਕਹਿ ਲਓ ਲੇਲੀ ਲੇਲੀ ਸੀਗੀ ਉਹ ਸਾਲਕ ਦੀ।
ਹੂੰ। ਲੈ ਲਈ ਜੀ।
ਅਤੇ ਉਹ ਉਸ ਦਿਨ ਮੈਂ ਕੀ ਕੀਤਾ, ਮੈਂ ਮੋਟਰਸਾਈਕਲ 'ਤੇ ਜਾਂਦਾ ਸੀਗਾ,
ਹੂੰ
ਉਹ ਮੈਨੂੰ ਸੌਦਾ ਚੰਗਾ ਲੱਗਾ, ਮੈਂ ਖਰੀਦ ਲਿਆ। ਉਹ ਖਰੀਦ ਕੇ ਉਹ ਬੰਦੇ ਨੇ ਮੈਨੂੰ ਝੋਲੇ 'ਚ ਪਾਤੀ, ਝੋਲੇ 'ਚ ਪਾ ਕੇ ਅਤੇ ਮੈਨੂੰ ਕਹਿੰਦਾ ਬਈ ਗੱਟੇ 'ਚ ਪਾਤੀ ਹੈ ਤੇ ਮੂਹਰੇ ਰੱਖ ਲਾ।
ਹੂੰ। ਹਾਂ ਹਾਂ।
ਉਹ ਨਾ ਇੱਕ ਹੋਰ ਕਹਿੰਦੇ ਹੁੰਦੇ ਬਈ ਭੇਡ ਦਾ ਲੇਲੇ 'ਤੇ ਨਾ ਕਹਿੰਦੇ ਧੌਣ ਨਵਾ ਕੇ ਉਹਦੀ ਅਤੇ ਉਹਦੇ 'ਤੇ ਛਿੱਤਰ ਵੀ ਰੱਖ ਦੋ, ਤੁਰਦਾ ਨਹੀਂ ਗਾ।
ਹੂੰ।
ਇਹ ਨਾ ਤੁਸੀਂ ਕਦੇ ਅਜਮਾਇਸ਼ ਵੀ ਕਰਕੇ ਵੇਖ ਲਓ, ਪੁਰਾਣੇ ਜਿਹੜੇ ਬੰਦੇ ਆਪਣੇ ਬੱਕਰੀਆਂ ਦਾ ਕੰਮ ਕਰਦੇ ਜਾਂ ਉਹਨਾਂ ਨੂੰ ਪਤਾ ਹੀ ਹੋਊਗਾ।
ਹਾਂ। ਹਾਂਜੀ।
ਅਤੇ ਉਹਨਾਂ ਨੇ ਮੈਨੂੰ ਗੱਟੇ 'ਚ ਪਾ ਕੇ ਦੇਤੀ ਅਤੇ ਮੈਂ ਮੂਹਰੇ ਰੱਖ ਕੇ ਮੋਟਰਸਾਈਕਲ ਦੇ, ਮੇਰਾ ਕੰਮ ਨਹੀਂ, ਮੈਂ ਵੈਸੇ ਬਿਜਲੀ ਬੋਰਡ 'ਚ ਜੋਬ ਕਰਦਾ ਹੈਗਾ ਜੀ, ਆਪਾਂ ਟੈਕਨੀਸ਼ੀਅਨ ਆ, ਪਰ ਬਟ ਆਪਾਂ ਕਹਿ ਲਓ ਸਾਰਾ ਹੀ ਕਰ ਲੈਂਦੇ ਹੈਗੇ ਆ ਜੀ।
ਹੂੰ ਹੂੰ।
ਅਤੇ ਉਹ ਇੱਕ ਦਿਨ ਮੈਂ ਮੋਟਰਸਾਈਕਲ 'ਤੇ ਲੱਦ ਲਿਆ ਅਤੇ ਉਸੇ ਤਰ੍ਹਾਂ ਹੀ ਆਪਾਂ ਉੱਥੇ ਤੱਕ ਪਹੁੰਚਾ ਤੀ ਜੀ।
ਅੱਛਾ।
ਹਾਂਜੀ ਹਾਂਜੀ ਹਾਂਜੀ
ਤੇ ਤੋਂ ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀਗੇ, ਤੁਹਾਡੇ ਜਿਵੇਂ ਪਿੰਡ ਦੇ ਵਿੱਚ ਕਈ ਸਾਰੇ ਨਾਮ ਰੱਖੇ ਹੋਏ ਆ, ਕੋਈ ਹੈ ਇੱਦਾਂ ਦਾ ਕਿੱਸਾ ਕੋਈ ਜਿਵੇਂ ਤੁਹਾਡਾ ਕੋਈ ਦੋਸਤਾਂ ਮਿੱਤਰਾਂ ਨੇ ਕੋਈ ਤੁਹਾਡਾ ਨਾਮ ਰੱਖ ਦਿੱਤਾ ਹੋਵੇ?
ਹਾਂਜੀ ਹਾਂਜੀ। ਜਿਹੜਾ ਬੰਦਾ ਜੀ, ਮੈਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਜਿਹੜਾ ਬੰਦਾ ਫਾਈਨੈਂਸ਼ੀਅਲੀ ਡਾਊਨ ਹੁੰਦਾ ਹੈਗਾ ਨਹੀਂ, ਉਹਦੇ ਤਕਰੀਬਨ ਨਾਮ ਰੱਖੇ ਹੀ ਜਾਂਦੇ ਹੈਗੇ ਆ।
ਹੂੰ ਹੂੰ
ਪਹਿਲਾਂ ਚੰਗਾ ਕੰਮ ਸੀਗਾ ਜੀ ਫਾਦਰ ਸਾਹਿਬ ਹੋਰਾਂ ਦਾ, ਚਲੋ ਆਪਾਂ ਕਹਿ ਸਕਦੇ ਕਿ ਉਹਨਾਂ ਨੇ ਕਿਸੇ ਵੀ ਕਾਰਨਾਂ ਕਰਕੇ ਇੱਥੋਂ ਡਾਊਨ ਵੱਜਦਾ ਵੱਜਦਾ, ਅਤੇ ਫਾਦਰ ਸਾਹਿਬ ਲਾਸਟ ਟਾਈਮ 'ਤੇ ਚਲੋ ਉਹ ਸਬਜ਼ੀ ਦਾ ਕੰਮ ਕਰਦੇ ਸੀਗੇ।
ਹੂੰ। ਓਕੇ।
ਸਕੂਲੋਂ ਆਉਣਾ,
ਹੂੰ
ਸ਼ਨੀ ਐਤਵਾਰ ਤਾਂ ਜਦੋਂ ਪੂਰਾ ਦਿਨ ਛੁੱਟੀ ਹੁੰਦੀ ਉਸ ਦਿਨ ਆਪਾਂ ਦਿਹਾੜੀ ਲਾਉਂਦੇ ਸੀਗੇ ਜੀ।
ਹੂੰ।
ਮੈਂ ਜੀ 12 ਰੁਪਈਆਂ ਤੋਂ ਦਿਹਾੜੀ ਕੀਤੀ ਹੈਗੀ ਹੈ ਜੀ।
12 ਰੁਪਈਆਂ ਤੋਂ? ਕੀ ਕੀ ਦਿਹਾੜੀ ਕਰਦੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਮੈਂ ਨਾ ਜੀ ਖਾਲੇ 'ਤੇ, ਪੱਕੇ ਖਾਲੇ ਬਣਦੇ ਨੇ, ਜਿਵੇਂ ਆਹ ਕੱਚਾ ਖਾਲਾ ਹੈਗਾ ਜੀ ਆਪਣਾ, ਉਹ ਪੱਕੇ ਖਾਲੇ ਬਣਦੇ ਸੀਗੇ।
ਹਾਂ। ਹੂੰ।
ਫਾਦਰ ਸਾਹਿਬ ਦ੍ਰੇਸ਼ੀ ਕਰਦੇ ਹੁੰਦੇ ਸੀਗੇ। ਦ੍ਰੇਸ਼ੀ ਮੀਨਜ਼ ਉਹਨੂੰ ਢਲਾਣ ਦੇਣੀ ਚਾਹੇ ਉਹ ਕਰਨਾ, ਪੱਧਰ ਕਰਨਾ।
ਜੀ।
ਅਤੇ ਮੈਂ ਵੱਧ ਤੋਂ ਵੱਧ 6-7 ਸਾਲ ਦਾ, 8 ਸਾਲ ਦਾ ਹੋਊਂਗਾ, ਦੋ ਤਿੰਨ ਇੱਟਾਂ ਚੱਕ ਕੇ ਲੈ ਜਾਂਦਾ ਸੀ, 8, 9, 9 ਸਾਲ ਦਾ ਹੋਊਂਗਾ ਜੀ, ਇੰਨਾ ਕੁ ਹੋਊਗਾ।
ਹੂੰ ਹੂੰ ਹੂੰ
ਅਤੇ ਉਹ ਫਾਦਰ ਸਾਹਿਬ ਨਾਲ ਲੈ ਜਾਂਦੇ। ਫਿਰ ਮੈਨੂੰ ਉੱਥੇ ਇੱਕ ਅਜੀਤ ਸਿੰਘ ਠੇਕੇਦਾਰ ਸੀਗੇ ਜੀ ਇੱਥੋਂ ਕੋਟਕਪੂਰੇ ਦੇ ਹੀ, ਉਹਨਾਂ ਦਾ ਬਹੁਤ ਤਕੜਾ ਕੰਮ ਰਿਹਾ ਸਿਵਲ ਦਾ, ਅਤੇ ਉਹ ਮੈਨੂੰ ਨਾਲ ਲੈ ਜਾਂਦੇ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਮੈਨੂੰ ਕਹਿੰਦੇ ਵੀ ਉਦੋਂ ਮੇਰੇ ਖਿਆਲ 'ਚ 25 ਕੁ ਰੁਪਈਏ ਦਿਹਾੜੀ ਬੰਦੇ ਦੀ ਹੁੰਦੀ ਸੀਗੀ ਜੀ।
ਹੂੰ
ਅਤੇ ਮੈਨੂੰ ਬੱਚਾ ਕਰਕੇ ਚਲੋ ਮੈਂ ਜੇ ਉਹ ਚਾਰ ਲੈ ਜਾਂਦੇ, ਮੈਂ ਦੋ ਕਿੱਟਾਂ ਲਿਜਾ ਕੇ ਖਾਲੇ 'ਤੇ ਉਹਨਾਂ ਨੂੰ ਹੈਲਪ ਦੇ ਦਿੰਦਾ ਸੀ। ਅਤੇ ਉਹਨਾਂ ਨੇ ਮੈਨੂੰ 12 ਰੁਪਈਏ ਤੋਂ, ਮੈਂ 12 ਰੁਪਈਆਂ ਤੋਂ ਸਟਾਰਟ ਕੀਤਾ ਸੀਗਾ ਜੀ ਕੰਮ।
ਹੂੰ
ਤੇ ਫਾਦਰ ਸਾਹਿਬ ਦਾ ਜਿਹੜਾ ਕੰਮ ਸੀਗਾ, ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਤੁਸੀਂ ਪੁੱਛਿਆ ਹੋਰ ਨਾ, ਮੈਨੂੰ ਕੁਛ ਨਾ ਲੋਕ ਕਹਿ ਲਓ, ਜਿਵੇਂ ਹੁਣ ਆਪਾਂ ਦੇਖੋ ਜੀ ਕਹਿੰਦੇ ਹੁੰਦੇ ਢਿੱਡ ਪਾਲਣ ਵਾਸਤੇ ਆਪਾਂ ਨੂੰ ਸਾਰਾ ਕੁਝ ਕਰਨਾ ਪੈਂਦਾ ਹੈਗਾ।
ਹੂੰ ਹੂੰ ਹੂੰ
ਚੰਨੀ ਸਾਹਿਬ ਦੇ ਕਹਿਣ ਨੂੰ ਵੀ ਭਾਈ ਚੰਨੀ ਵਾਂਗੂ ਚੰਨੀ ਨੇ।
ਹੂੰ। ਇਹ ਇਸੇ ਕਰਕੇ ਤੁਹਾਡਾ ਨਾਂ ਜਿਹੜਾ ਚੰਨੀ ਚੰਨੀ ਹਨਾ, ਇਹਦੇ ਤੇ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ।
ਹਾਂਜੀ ਹਾਂਜੀ ਬਾਈ ਜੀ,
ਤੇ ਜਿਵੇਂ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ, ਤੁਸੀਂ ਵੀ ਕੀਤੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਹੋਰ ਤੁਹਾਡਾ ਨਾਮ ਤੇ ਗੱਲ ਕਰ ਰਹੇ ਸੀ ਤੁਸੀਂ, ਕੀ ਨਾਮ?
ਹਾਂਜੀ ਬਾਈ। ਤੇ ਉਹ ਬਾਈ ਜੀ ਇਸ ਤਰ੍ਹਾਂ ਸੀਗਾ ਕਿ ਉਹ ਨਾ ਫਾਦਰ ਸਾਹਿਬ ਜਦੋਂ 3 ਵਜੇ ਆ ਜਾਂਦੇ ਸੀਗੇ, ਫਾਦਰ ਸਾਹਿਬ ਦੀ ਉਮਰ ਸੀਗੀ ਵਾਹਵਾ, ਕਿਉਂਕਿ ਉਹਨਾਂ ਨੇ ਨਾ ਪਹਿਲਾਂ ਆਪਾਂ ਕਹਿ ਸਕਦੇ ਹੈਗੇ ਵੀ ਥੋੜ੍ਹਾ ਜਿਹਾ ਦੌਰ ਜਿਹੇ 'ਚੋਂ ਗੁਜ਼ਰੇ, ਤਾਂ ਉਹਨਾਂ ਨੇ ਲੇਟ ਵਿਆਹ ਕਰਾਇਆ ਅਤੇ ਏਜ ਕਾਫੀ ਹੋ ਚੱਲੀ ਸੀਗੀ।
ਹੂੰ ਹੂੰ ਹੂੰ
ਉਹ 3 ਵਜੇ ਆ ਕੇ ਥੱਕ ਜਾਂਦੇ ਸੀਗੇ, ਤਾਂ ਮੈਂ ਸਕੂਲੋਂ ਆ ਕੇ ਉਦੋਂ ਬਾਅਦ 'ਚ ਉਹਨਾਂ ਦੀ ਜਿਹੜੀ ਰੇਹੜੀ ਸੀਗੀ, ਉਹ ਸਬਜ਼ੀ ਦਾ ਕੰਮ ਕਰਦੇ ਸੀਗੇ, ਅਤੇ ਉਹ ਰੇਹੜੀ ਹੈ ਜੀ ਜਿਹੜੀ ਮੈਂ ਲੈ ਕੇ ਜਾਂਦਾ ਸੀਗਾ, ਕਹਿ ਲਓ ਉਦੋਂ 3 ਵਜੇ ਤੋਂ ਬਾਅਦ ਆਪਾਂ ਜਿਹੜੀ ਸਬਜ਼ੀ ਗਲੀਆਂ 'ਚ ਵੇਚਣੀ, ਤਾਂ ਉਹ ਜਿਹੜੇ ਮੇਰੇ ਕਲਾਸ ਦੇ ਬੱਚੇ ਸੀ, ਤੁਹਾਨੂੰ ਪਤਾ ਹੀ ਹੈ ਜੀ ਬੱਚਿਆਂ ਦਾ ਹਿਸਾਬ ਕਿਤਾਬ ਹੁੰਦਾ ਹੈਗਾ ਕਿ ਉਹਨਾਂ ਨੇ ਬੰਦੇ ਨੂੰ ਚਿੜ ਪਾਉਣੀ ਹੁੰਦੀ ਹੈ।
ਹੂੰ। ਜੀ। ਹੂੰ ਹੂੰ।
ਉਸ ਟਾਈਮ ਉਹ ਬੰਦੇ ਮੈਨੂੰ ਗੰਢਿਆਂ ਵਾਲਾ ਕਹਿ ਕੇ ਪੁਕਾਰਦੇ ਕਾਫੀ। ਮੈਨੂੰ ਥੋੜ੍ਹਾ ਜਿਹਾ ਇਹ ਹੈਗਾ ਵੀ ਆਪ ਹੀ ਵੀ ਇਰੀਟੇਟ ਹੋਈਦਾ ਸੀਗਾ ਜੀ ਇਸ ਗੱਲ 'ਤੇ ਵੀ ਕੋਈ ਵੀ ਬੰਦਾ ਆਪਣਾ ਨਾਂ ਵਿਗਾੜ ਕੇ, ਕਿਉਂਕਿ ਜੀ ਮਾੜੇ ਬੰਦੇ ਦਾ ਨਾਂ ਹਮੇਸ਼ਾ ਵਿਗੜੀ ਆ।
ਮਤਲਬ ਹਾਂ ਹਾਂ
ਉਹ ਜਿਵੇਂ ਕਹਿੰਦੇ ਹੁੰਦੇ ਕਿ ਜੀ ਮਾੜੇ ਦੀ ਘਰ ਦੀ ਸਾਰਿਆਂ ਦੀ ਭਾਬੀ, ਉਹ ਗੱਲ ਬਣ ਜਾਂਦੀ ਕਿ ਜੀ ਗਰੀਬ ਬੰਦੇ ਨੂੰ ਚਾਹੇ ਫਾਈਨੈਂਸ਼ੀਅਲੀ ਡਾਊਨ ਆ ਕੋਈ ਵੀ ਬੰਦਾ, ਉਹਨੂੰ ਤਕਰੀਬਨ ਇਹ ਕਿਹਾ ਹੀ ਜਾਂਦਾ ਹੈਗਾ ਜੀ ਇਹਨੂੰ।
ਹਾਂ। ਹੂੰ ਹੂੰ। ਮਾੜੇ ਬੰਦੇ ਨੂੰ ਹਰ ਕੋਈ ਜਿਹੜਾ ਉਹ ਜਿਹੜਾ ਉਹਨੂੰ ਜਾਤੀ ਤੌਰ ਤੇ, ਉਹਦੀ ਕਾਸਟ ਤੌਰ ਤੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਮਤਲਬ ਹਾਂ, ਕਾਸਟ ਨੂੰ ਵਿੱਚ ਲੈ ਕੇ ਆਉਂਦੇ ਹੈ, ਜਿਹਦੇ ਕਰਕੇ ਮਤਲਬ।
ਹਾਂ, ਆਪਾਂ ਕਹਿ ਸਕਦੇ ਹੈਗੇ ਜੀ। ਹਾਂਜੀ, ਕਈ ਵਾਰੀ ਹੁੰਦਾ ਹੈਗਾ ਆਪਾਂ ਸਿੱਧੇ ਸ਼ਬਦਾਂ 'ਚ ਨਹੀਂ ਕਹਿ ਸਕਦੇ ਗੇ, ਤਾਂ ਉਹਨੂੰ ਉਹ ਇਰੀਟੇਟ ਕਰਨ ਵਾਸਤੇ ਕਰਿਆ ਜਾਂਦਾ ਹੈਗਾ ਜੀ।
ਹੂੰ। ਜੀ, ਓਕੇ। ਤੇ ਇਸ ਤੋਂ ਇਲਾਵਾ ਹੋਰ ਕੋਈ ਤੁਹਾਡਾ ਨਾਮ ਤੁਸੀਂ ਪਹਿਲਾਂ ਇਸ ਤੋਂ ਪਹਿਲਾਂ ਦੱਸਿਆ ਸੀ, ਜਦੋਂ ਆਪਾਂ ਪਹਿਲਾਂ ਔਨ ਕੈਮਰਾ ਆਉਣ ਤੋਂ ਬਾਅਦ ਆਪਾਂ ਗੱਲਬਾਤ ਕਰ ਰਹੇ ਸੀ, ਤੁਹਾਡਾ ਹੋਰ ਵੀ ਕੋਈ ਨਾਮ ਹੈਗਾ?
ਹਾਂਜੀ ਹਾਂਜੀ, ਮੈਂ 10ਵੀਂ ਪਾਸ ਕਰਨ ਤੋਂ ਬਾਅਦ 'ਚ ਜੀ ਮੈਂ ਇੱਕ ਮੈਡੀਕਲ ਸਟੋਰ 'ਤੇ ਕੰਮ ਕਰਦਾ ਸੀਗਾ ਜੀ।
ਹੂੰ
ਉੱਥੇ ਵੀ ਉਹ 400 ਰੁਪਈਆ ਮਹੀਨੇ ਦਾ ਦਿੰਦੇ ਸੀ ਬੰਦੇ ਆਪਾਂ ਨੂੰ, ਅਤੇ ਸਟਾਰਟਿੰਗ ਬੇਸ ਬਹੁਤ ਕਹਿ ਲਓ ਸ਼ੁਰੂਆਤ ਤਾਂ ਬਹੁਤ, ਅੱਜ ਥੋੜ੍ਹਾ ਜਿਹਾ ਹਲਕਾ ਜਿਹਾ ਥੋੜ੍ਹਾ ਚੰਗਾ ਲੱਗਾ।
ਹੂੰ ਹੂੰ।
ਉਸ ਟਾਈਮ ਉਹ ਉੱਥੇ ਭਾਈ ਸਾਹਿਬ ਸੀਗੇ, ਉਹ ਵੀ ਮੈਨੂੰ ਨਹੀਂ, ਮੈਂ ਚਲੋ ਮੈਂ ਇਹ ਨਹੀਂ ਕਹਿਣਾ ਚਾਹੂੰਗਾ, ਮੈਂ ਤਾਂ ਇਹ ਕਹੂੰਗਾ ਮੈਨੂੰ ਪਿਆਰ ਨਾਲ ਹੀ ਉਹ ਕਹਿੰਦੇ ਸੀ ਪਾਲੀ ਜੀ, ਕਿਉਂਕਿ ਹਾਂ ਹਾਂਜੀ ਪਾਲੀ।
ਜੀ। ਅੱਛਾ, ਪਾਲੀ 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 ਨਾ ਪਿੱਛੇ ਕੀ ਸਟੋਰੀ ਆ?
ਪਾਲੀ ਜੀ ਇੱਕ ਕੋਈ ਹੁਣ ਮੈਂ ਕਿੱਸਾ ਕੈਮਰੇ 'ਤੇ ਤੁਹਾਨੂੰ ਨਹੀਂ ਦੱਸ ਸਕਦਾ ਹੈਗਾ ਜੀ।
ਹੂੰ।
ਉਹ ਕੋਈ ਕਿਸੇ ਬੰਦੇ ਨੇ ਕੋਈ ਕਿੱਸਾ ਹੀ ਉਹੋ ਜਿਹਾ ਕੀਤਾ ਸੀਗਾ, ਅਤੇ ਉਹ ਕਈ ਵਾਰੀ ਨਾ ਕਹਿੰਦੇ ਹੁੰਦੇ ਆ ਵੀ ਉਹ ਨਾਮ ਦੀ ਗੱਲ ਆ ਗਈ ਉੱਥੇ ਹੀ, ਵੀ ਨਾਮ ਉਹ ਜੋੜਿਆ ਜਾਂਦੀਆਂ ਹੈਗੀਆਂ ਗੱਲਾਂ, ਵੀ ਜੇ ਬੰਦੇ ਨੂੰ ਆਪਾਂ ਸਿੱਧੇ ਸ਼ਬਦਾਂ 'ਚ ਨਹੀਂ ਤਾਂ ਕੁਛ ਟੇਢੇ ਸ਼ਬਦਾਂ 'ਚ ਕਿਹਾ ਜਾਵੇ ਜੀ।
ਹਾਂ। ਹੂੰ ਹੂੰ ਹੂੰ
ਇਸ ਕਰਕੇ ਉਹ ਬੰਦੇ ਰਣਜੀਤ ਸਿੰਘ ਕਹਿਣ ਦੀ ਬਜਾਏ ਉਹ ਪਾਲੀ ਕਹਿਣਾ ਹੀ ਚੰਗਾ ਸਮਝਦੇ ਸੀਗੇ ਜੀ।
ਹੂੰ। ਓਕੇ। ਤੇ ਕੋਈ ਨਾਣ ਦੀ ਕੋਈ ਸਟੋਰੀ ਹੈ ਤੁਹਾਡੀ? ਨਾਣ ਪਿੱਛੇ ਵੀ ਮੈਨੂੰ ਪਤਾ ਲੱਗਾ ਸੀ ਕਿ ਕੋਈ ਨਾਣ ਦੀ ਵੀ ਤੁਹਾਡੀ ਸਟੋਰੀ ਹੈ।
ਹਾਂਜੀ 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 ਹਾਂਜੀ, ਉਹ ਚੰਨੀ ਸਾਹਿਬ ਜਿਵੇਂ ਕਹਿੰਦੇ ਹੈਗੇ ਆ ਜੀ ਵੀ ਅਸੀਂ ਕੰਮ ਕਰਦੇ ਹੈਗੇ ਆ ਟੈਂਟ ਦਾ, ਅਤੇ ਅਸੀਂ ਮੈਂ ਲਾਈਟਿੰਗ ਦਾ, ਟੈਂਪਰੇਰੀ ਲਾਈਟਿੰਗ ਦਾ ਕੰਮ ਕਰਦੇ ਸੀਗੇ ਜੀ।
ਹਾਂ। ਅੱਛਾ ਅੱਛਾ, ਲਾਈਟਿੰਗ ਦਾ ਵੀ ਕੰਮ ਤੁਸੀਂ ਕਰਦੇ ਰਹੇ?
ਕਰਦੇ ਰਹੇ, ਹਾਂਜੀ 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 ਹਾਂਜੀ, ਕਿਉਂਕਿ ਪ੍ਰੋਫੈਸ਼ਨ ਆਪਣਾ ਜ਼ਿਆਦਾਤਰ ਇਲੈਕਟ੍ਰੀਸਿਟੀ ਨਾਲ ਹੀ ਰਿਹਾ ਹੈਗਾ ਜੀ।
ਜੀ ਜੀ ਜੀ।
ਅਤੇ ਉਹ ਅਸੀਂ ਨਾ ਜੀ ਮੋਗੇ ਕੋਈ ਉਹ ਲਾਉਣ ਗਏ ਸੀਗੇ, ਆਪਾਂ ਕਹਿ ਲਈਏ ਜਗਰਾਤਾ, ਬਹੁਤ ਵੱਡਾ ਜਗਰਾਤਾ ਲੱਗਦਾ ਹੈਗਾ ਜੀ, ਸਾਉਣ ਭਾਦੋਂ 'ਚ ਲੱਗਦਾ ਹੈਗਾ ਉਹ ਆ ਕੇ।
ਹਾਂ। ਹਾਂਜੀ।
ਸਾਉਣ ਭਾਦੋਂ ਦੀ ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੁੰਦੀ ਹੈ। ਸਿਆਣੇ ਬੰਦੇ ਜਿਹੜੇ ਸਾਰੇ ਹੈਗੇ ਆ ਜੀ, ਉਹਨਾਂ ਸਾਰਿਆਂ ਨੂੰ ਪਤਾ ਹੈਗਾ ਵੀ ਸਾਉਣ ਦਾ 3 ਕੁ ਵਜੇ ਦਾ ਟਾਈਮ ਕਿਹੋ ਜਿਹਾ ਹੁੰਦਾ ਹੈਗਾ ਜੀ।
ਹੂੰ ਹੂੰ
ਅਸੀਂ ਨਾ ਜੀ ਉੱਥੇ ਲਾਈਟ ਲਾ ਰਹੇ ਸੀਗੇ
ਹੂੰ।
ਅਤੇ ਉਹ ਆਪਣੇ ਮੇਰੇ ਪਿੰਡੋਂ ਹੀ, ਆਪਣੇ ਪਿੰਡੋਂ ਹੀ ਆ ਜੀ ਮੁੰਡਾ, ਉਹ ਜੱਜੀ ਕਹਿੰਦੇ ਹੈਗੇ ਆ।
ਓਕੇ।
ਉਹ ਨਾ ਜੀ ਸਾਨੂੰ 1:30 ਵਜੇ ਕਹਿੰਦੇ ਵੀ ਭਾਈ ਰੋਟੀ ਖਾ ਲਓ, ਕਿਉਂਕਿ ਜਿਉਂ ਸੁਬਾਹ ਲੱਗੇ ਅਸੀਂ ਉਹਦੇ ਨਾ 3 ਦਿਨ ਪਹਿਲਾਂ ਲਾਈਟ ਲਾਉਣੀ ਪੈਂਦੀ ਕਿ ਬਹੁਤ ਜ਼ਿਆਦਾ ਭਾਰਾ ਉਹ ਲੱਗਦਾ ਹੈਗਾ ਜਗਰਾਤਾ ਜੀ।
ਹੂੰ ਹੂੰ
ਅਤੇ ਅਸੀਂ ਲੱਗੇ ਅਤੇ ਅਸੀਂ ਜੀ ਉਹ ਕਰਨ ਲੱਗੇ,
ਹੂੰ
ਲਾਈਟ ਲਾਉਣ ਗਏ 1:30 ਵਜੇ, ਸਾਨੂੰ ਕਹਿੰਦੇ ਵੀ ਰੋਟੀ ਖਾ ਲਓ।
ਹੂੰ
ਉਹਦੇ ਨਾਲ ਹੀ ਹੋਟਲ ਸੀਗਾ, ਉੱਥੇ ਪੂਰੀਆਂ ਵੀ ਬਣਾਉਂਦੇ ਸੀ ਅਤੇ ਨਾਨ ਵੀ ਬਣਾਉਂਦੇ ਸੀ ਬੰਦੇ ਉਹ।
ਹੂੰ
ਉਹ ਨਾਨ ਕਿਸੇ ਨੇ ਇੱਕ ਖਾਧੇ, ਕਿਸੇ ਨੇ ਦੋ ਖਾਧੇ, ਕਿਉਂਕਿ ਗਰਮੀ ਆਪਾਂ ਨੂੰ ਦੇਖਦੇ ਹਾਂ। ਉਹ ਮੁੰਡਾ ਥੋੜ੍ਹਾ ਹਲਕੀ ਉਮਰ ਦਾ ਸੀਗਾ, ਨਹੀਂ ਸਮਝ, ਚਲੋ ਹੁੰਦਾ ਹੈਗਾ ਜੀ ਕਈ ਵਾਰੀ ਸਵਾਦ 'ਚ ਆਪਾਂ ਉਹ ਕਰ ਲੈਂਦੇ ਹੈਗੇ ਆ।
ਹੂੰ। ਹਾਂ ਹਾਂ।
ਬਾਈ ਜੀ ਉਹਨੇ ਨਾਨ ਖਾ ਲਏ 3, ਉੱਧਰੋਂ ਵੱਜ ਗਏ 4, ਅਤੇ ਔਖਾ ਹੋਵੇ ਬਈ ਉਹਦੀਆਂ ਆਹ ਚੀਜ਼ਾਂ ਚੜ੍ਹ ਗਈਆਂ ਆਹ ਉਹ ਕਦੇ ਬੈਠੇ ਕਦੇ ਖੜ੍ਹੇ, ਨਾ ਤਾਂ ਉਹਨੂੰ ਸਾਹ ਆਵੇ।
ਅੱਛਾ। ਹਾਂਜੀ। ਹਾਂ ਹਾਂ ਹਾਂ
ਉਹ ਅਖੀਰ ਨੂੰ ਕਹਿੰਦਾ ਨਾ, ਹੇ ਰੱਬਾ, ਕਹਿੰਦਾ ਚਾਹੇ ਨਾਨ ਕੱਢ ਲੈ ਅਤੇ ਚਾਹੇ ਜਾਨ ਕੱਢ ਲੈ।
ਹਾਂ ਹਾਂ। <laughs> ਅੱਛਾ, ਜਾਂ ਨਾਨ ਕੱਢ ਲੈ ਜਾਂ ਜਾਨ ਕੱਢ ਲੈ ਹੈ।
ਹਾਂਜੀ, ਜਾਨ ਕੱਢ ਲਾ, ਔਖਾ ਬਹੁਤ ਹੋ ਰਿਹਾ ਸੀਗਾ ਜੀ।
ਅੱਛਾ, ਓਕੇ।
ਹਾਂਜੀ ਹਾਂਜੀ ਬਾਈ ਜੀ।
ਤੇ ਹੋਰ ਤੁਸੀਂ ਸਰਪੰਚੀ ਦਾ ਵੀ ਇਲੈਕਸ਼ਨ ਲੜਿਆ?
ਹਾਂਜੀ ਬਾਈ ਜੀ।
ਅੱਛਾ, ਇਹ ਕਿਵੇਂ ਤੁਹਾਡਾ ਮੂਡ ਬਣਿਆ ਫਿਰ ਸਰਪੰਚੀ ਦਾ ਇਲੈਕਸ਼ਨ ਲੜਨ ਲਈ?
ਇਹ ਜਿਹੜਾ ਨਹੀਂ ਬਾਈ ਜੀ, ਆਪਾਂ ਕਿਰਤ 'ਚ ਵਿਸ਼ਵਾਸ ਰੱਖਦੇ ਹੈਗੇ ਆ, ਆਪਾਂ ਇੱਧਰਲੇ ਪਾਸੇ ਨੂੰ ਨਹੀਂ ਤੁਰਦੇ ਗੇ, ਨਾ ਹੀ ਤੁਰਨਾ ਹੈਗਾ ਜੀ।
ਹਾਂਜੀ ਹਾਂਜੀ।
ਆਪਾਂ ਬੱਚਿਆਂ ਨੂੰ ਵੀ ਕਹਾਂਗੇ ਠੀਕ ਹੈ।
ਤੇ ਫਿਰ ਸਰਪੰਚੀ ਵਾਲੇ ਪਾਸੇ ਕਿਵੇਂ ਚਲੇ ਗਏ ਤੁਸੀਂ?
ਉਹ ਜੀ ਇਸ ਤਰ੍ਹਾਂ ਕਰਕੇ ਨਾ ਆਪਣੇ ਪਿੰਡ ਢਿੱਲਵਾਂ ਕਲਾਂ ਦਾ ਹੀ ਤੁਹਾਨੂੰ ਕਿੱਸਾ ਦੱਸਦੇ ਹੈਗੇ ਆ।
ਹੂੰ।
ਇਹ 19 ਦੀ ਗੱਲ ਹੈ ਸੁਰਿੰਦਰ ਜੀ,
ਹਾਂਜੀ, 2019।
2019 ਦੀ।
ਜੀ।
2019 'ਚ ਕੀ ਹੁੰਦਾ ਹੈਗਾ, ਕਹਿ ਲਓ ਅਸੀਂ ਚੰਡੀਗੜ੍ਹ ਬਿਜਲੀ ਘਰ ਬਣਾ ਰਹੇ ਸੀਗੇ ਜੀ। ਮੈਂ ਕਿਸੇ ਉੱਥੇ ਸਾਈਟ ਨੂੰ ਉਹ ਦੇ ਰਿਹਾ ਸੀਗਾ, ਹੈਲਪ ਦੇ ਰਿਹਾ ਸੀਗਾ ਜੀ, ਛੋਟੀ ਜੋਬ ਸੀਗੀ।
ਹੂੰ ਹੂੰ
ਅਤੇ ਮੈਂ ਆਇਆ ਇੱਥੇ, ਵੋਟਾਂ ਦਾ ਦੌਰ ਸੀਗਾ ਉਦੋਂ, ਇਲੈਕਸ਼ਨ ਦਾ ਆਗਾਜ਼ ਹੋਣਾ ਸੀਗਾ।
ਹੂੰ
ਅਤੇ ਸੁਰਿੰਦਰ ਜੀ ਉੱਥੇ ਇੱਕ ਤਿੰਨ ਬੰਦੇ, ਯਾਨੀ ਦੋ ਬੰਦੇ ਸੀਗੇ ਵਿੱਚ ਕੈਂਡੀਡੇਟ, ਇੱਕ ਬੰਤਾ ਸਿੰਘ ਅਤੇ ਇੱਕ ਆਪਣਾ ਪਰਮਜੀਤ ਸਿੰਘ ਪੰਮਾ, ਜਿਹੜੇ ਪਿਛਲੇ ਟਰਮ ਨਿਭਾ ਕੇ ਗਏ ਆ, ਸਰਪੰਚੀ ਕਰਕੇ ਗਏ ਗੇ।
ਹੂੰ ਹੂੰ। Okay okay.
ਅਤੇ ਉਸ ਦਰਮਿਆਨ ਨਾ ਇਹ ਜਿਹੜੇ ਹੈਗੇ ਆ ਬਲਵੰਤ ਸਿੰਘ ਜੀ ਸੀਗੇ ਆਪਣੇ, ਬੰਤਾ ਢਿੱਲੋਂ ਕਹਿ ਹੁੰਦੇ ਹੈਗੇ ਆ, ਉਹਨਾਂ ਨੇ ਅਨਾਊਂਸ ਕੀਤਾ ਸੀਗਾ ਇਹਦੇ ਤੋਂ
ਹੂੰ। ਹਾਂਜੀ। ਹੂੰ
ਚਲੋ ਸਟੇਜ ਤੋਂ।
ਹੂੰ।
ਉਹਨੂੰ ਕਹਿੰਦੇ ਸੀ ਸਰਬਸੰਮਤੀ ਕਰਾ ਲਈਏ।
ਹੂੰ।
ਉਹ ਕਹਿੰਦਾ ਮੈਂ ਸਰਬਸੰਮਤੀ ਨਹੀਂ ਕਰਨੀ ਜੀ।
ਜੀ।
ਕਹਿੰਦਾ ਮੈਂ SC ਤੁੜਵਾ ਕੇ ਲਿਆਇਆ।
ਹਾਂ।
ਉਹ ਕਹਿੰਦਾ ਮੈਂ SC ਤੁੜਵਾ ਕੇ ਲਿਆਈ।
ਹੂੰ।
ਤੇ ਉਹ ਨਾ ਜਿਵੇਂ ਮੂਸੇ ਵਾਲਾ ਕਹਿੰਦਾ ਸੀਗਾ, ਮੈਂ ਹਰੇਕ ਗੱਲ ਦਾ ਹਰੇਕ ਨੂੰ ਜਵਾਬ ਦਿੰਦਾ, ਚਾਹੇ ਉਹ ਚੰਗਾ ਚਾਹੇ ਮਾੜਾ ਹੈਗਾ ਜੀ।
ਹੂੰ।
ਤੇ ਆਪਾਂ ਥੋੜ੍ਹਾ ਜਿਹਾ ਨਹੀਂ ਕਹਿ ਲਓ ਆਪਣੇ ਪੰਜਾਬੀਆਂ ਦੀ ਇਹ ਮੂਸੇ ਵਾਲਾ, ਚਲੋ ਜੀ ਆਪਾਂ ਸਾਰੇ ਕਹਿੰਦੇ ਹੈਗੇ ਮੂਸੇ ਵਾਲਾ ਵੀ, ਬਟ ਪੰਜਾਬੀਆਂ ਦੀ ਇਹ ਰਹੀ ਜਿਹੜਾ ਅਣਖੀ ਪੰਜਾਬੀ ਹੋਊਗਾ, ਜੇ ਕੋਈ ਵੀ ਆਪਾਂ ਬੰਦਾ ਅਣਖੀ ਹੋਊਗਾ ਜੀ, ਉਹ ਮੌਕੇ 'ਤੇ ਜਵਾਬ ਦੇਣ ਦੀ ਕੋਸ਼ਿਸ਼ ਕਰੂਗਾ, ਚਾਹੇ ਉਹਦਾ ਉੱਥੇ ਮੌਕੇ 'ਤੇ ਨੁਕਸਾਨ ਹੁੰਦਾ ਹੋਵੇ ਜੀ।
ਹੂੰ। ਹੂੰ। ਹੂੰ।
ਆਪਾਂ ਉਸ ਦਰਮਿਆਨ ਮਾਈਂਡ 'ਚ ਧਰ ਲਿਆ ਸੀਗਾ ਵੀ ਜੇ ਇਹ ਬੰਦਾ SC ਤੁੜਵਾ ਕੇ ਲਿਆ ਤਾਂ ਆਪਾਂ SC ਬੰਦਾ ਇੱਕ ਖੜ੍ਹਾ ਕਰਾਂਗੇ।
ਹੂੰ।
ਤੇ ਆਪਾਂ ਨੇ ਜੀ ਇੱਕ ਬੰਦੇ ਨੂੰ ਉਹਦੇ 'ਤੇ ਰੱਖੀ ਸੀ ਟੇਕ, ਕਿਉਂਕਿ ਆਪਣਾ ਪ੍ਰੋਫੈਸ਼ਨ ਹੀ ਨਾ ਹੀ ਆਪਣਾ ਕੋਈ ਇੱਧਰ ਧਿਆਨ ਸੀ, ਕਿਉਂਕਿ ਆਪਾਂ ਕੰਮ ਵਾਲੇ ਬੰਦੇ ਆ ਜਸੰਦ ਕਹਿ ਲਈਏ ਜੀ, ਤੇ ਆਪਾਂ ਕੰਮ ਹੀ ਕਰਨਾ ਆਪਾਂ ਨੂੰ ਪਸੰਦ ਹੈਗਾ, ਆਪਾਂ ਜਨੂੰਨ ਨਾਲ ਕੰਮ ਕਰਦੇ ਹੈਗੇ ਜੀ।
ਹੂੰ। ਹੂੰ। ਜੀ।
ਤੇ ਉਹ ਬੰਦੇ ਨੂੰ ਅਸੀਂ ਤਿਆਰ ਕੀਤਾ ਜੀ ਵੀ ਐਂ ਕਰਕੇ ਭਾਈ ਤੇਰਾ ਕਾਗਜ਼ ਭਰਨੇ ਹੈਗੇ ਆ।
ਹਾਂ।
ਉਹ ਬੰਦਾ ਜਿੱਦੇ ਲਾਸਟ ਦਿਨ ਸੀਗਾ ਉਸ ਦਿਨ ਜਵਾਬ ਦੇ ਗਿਆ ਜੀ।
ਹੂੰ।
ਤੇ ਮੈਂ ਕਿਸੇ ਦੋਸਤ ਨਾਲ ਗੱਲ ਕੀਤੀ, ਮੈਂ ਕਿਹਾ ਵੀ ਭਾਈ ਸਾਹਿਬ ਉਹ ਭਰਤੇ ਆਪਣੇ ਕੁਲਵੰਤ ਸਿੰਘ ਨੰਬਰਦਾਰ ਰਹੇ ਹੈਗੇ ਆ।
ਹੂੰ ਹੂੰ।
ਉਹ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਸਾਹਿਬ ਉਹਦੇ ਭਰਾ ਤੇ ਕਾਗਜ਼?
ਹੂੰ।
ਉਹ ਕਹਿੰਦੇ ਜੀ ਉਹ ਬੰਦਾ ਨਹੀਂ ਉਹ ਕਰ ਜਵਾਬ ਦੇ ਗਿਆ ਜੀ।
ਜਵਾਬ ਦੇ ਗਿਆ। ਹੂੰ।
ਤੇ ਉਹ ਫਿਰ ਹੁਣ ਕਹਿੰਦੇ ਹੁੰਦੇ ਕਿ ਜੀ ਫਿਰ ਜਦੋਂ ਸਾਰੇ ਭੱਜ ਜਾਣ ਅਖੀਰ ਜਿਵੇਂ ਦਸਵੇਂ ਪਾਤਸ਼ਾਹ ਕਹਿੰਦੇ ਵੀ ਚੰਡੀ ਡੌਲਿਆਂ 'ਚੋਂ ਨਿਕਲਦੀ ਹੈਗੀ ਆ।
ਹਾਂ।
ਤੇ ਫਿਰ ਆਪਾਂ ਉਹਦੇ 'ਚ ਕੀ ਕੀਤਾ ਜੀ, ਮੈਂ ਕਿਹਾ ਵੀ ਉਹ ਭੱਜ ਗਿਆ ਸੁਰਿੰਦਰ ਜੀ, ਆਪਾਂ ਨਹੀਂ ਭੱਜਦੇ ਗੇ।
ਹੂੰ। ਹੂੰ।
ਆਪਾਂ ਕਿਹਾ ਵੀ ਆਪਣੇ ਮੇਰੇ ਕਾਗਜ਼ ਭਰੋ।
ਹਾਂਜੀ।
ਉਹ ਕਹਿੰਦਾ ਨਹੀਂ ਮੈਂ ਪਛੜੇ ਹੋਏ ਲੋਕਾਂ ਦਾ ਬਣਾਤਾ ਸੀ ਬ੍ਰਾਂਡ, ਇਹ ਮੂਸੇ ਵਾਲੇ ਨੇ ਕਿਹਾ ਜੀ।
ਹਾਂ। ਓਕੇ।
ਤੇ ਆਪਾਂ ਇਹ ਦੱਬੇ ਕੁਚਲੇ ਪਛੜੇ ਲੋਕਾਂ ਦਾ ਕਹਿ ਲਓ ਇੱਕ ਤਰ੍ਹਾਂ ਉਹ ਕੀਤਾ ਸੀਗਾ।
ਹੂੰ।
ਪਰ ਸੁਰਿੰਦਰ ਜੀ ਅੱਜ ਮੇਰਾ ਬਹੁਤ ਜ਼ਿਆਦਾ ਵਿਰੋਧ ਹੁੰਦਾ ਹੈਗਾ ਪਿੰਡ 'ਚ।
ਹੂੰ।
ਪਿੰਡ 'ਚ ਹਰੇਕ ਬੰਦਾ, ਕਿਉਂਕਿ ਜਿਹੜਾ ਬੰਦਾ ਬੁਰਕੀ ਸੁੱਟਦਾ ਹੈਗਾ ਜੀ, ਬੰਦੇ ਨੇ ਪੂਛ ਉਹਦੇ ਮਗਰ ਲਾਉਂਦੇ।
ਹੂੰ।
ਮੈਂ ਬੰਦੇ ਨਹੀਂ ਸੌਰੀ ਕਹੂੰਗਾ, ਮੈਂ ਇਹਨੂੰ ਇਹ ਹੋਊਗਾ ਜਿਹੜੇ ਬੰਦੇ ਆ ਉਹ ਪੂਛ ਨਹੀਂ ਲਾਉਂਦੇ ਹੁੰਦੇ ਗੇ ਜੀ।
ਹੂੰ। ਹੂੰ।
ਬਟ ਕੀ ਹੁੰਦਾ ਹੈਗਾ, ਸਭ ਤੋਂ ਵੱਡਾ ਇਹ ਹੁੰਦਾ ਹੈਗਾ ਵੀ ਜਿਹੜੇ ਲੋਕ ਖਾਣ ਪੀਣ ਦਾ ਚਾਹੇ ਨਹੀਂ ਆਪਣੀਆਂ ਕੌਮਾਂ ਨੂੰ ਅੱਗੇ ਆਪਾਂ ਨਾ ਆਉਣ ਦਾ ਕਾਰਨ, ਪਰ ਫਰੀਦਕੋਟ ਜ਼ਿਲ੍ਹਾ ਜੀ ਹਮੇਸ਼ਾ ਇਹ ਰਿਹਾ ਹੈਗਾ, ਆਪਣਾ ਇਤਿਹਾਸ ਰਿਹਾ ਹੈਗਾ ਫਰੀਦਕੋਟ ਜ਼ਿਲ੍ਹੇ ਦਾ ਕਿ ਇਹ ਪੂਰਾ ਕਹਿ ਲਓ ਮੁਕਾਬਲਾ ਇਹ ਲੜਦਾ ਹੈਗਾ ਜੀ।
ਹੂੰ। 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 ਹੂੰ।
ਆਪਣੇ ਤੁਸੀਂ ਵੇਖ ਸ਼ਾਇਦ ਤੁਹਾਨੂੰ ਪਤਾ ਹੀ ਹੋਵੇ, ਆਪਣੇ ਤਾਇਆ ਜੀ ਦੇ ਇਹ ਬੇਟੇ ਆ ਕਾਮਰੇਡ ਦਰਸ਼ਨ ਸਿੰਘ, ਉਹਨਾਂ ਨੇ ਵੀ ਦੋ ਵਾਰੀ ਵੀ ਕਹਿ ਲਓ ਜਰਨਲ ਚੋਂ ਇਹ ਉਹ ਕੀਤਾ ਸੀਗਾ ਜੀ।
ਹੂੰ। ਹੂੰ। ਹੂੰ।
ਤੇ ਆਪਾਂ ਜੀ ਕਹਿ ਲਓ ਇਹਨਾਂ ਲੋਕਾਂ ਖਾਤਰ ਇਹਨਾਂ ਨੇ ਅੱਜ ਮੇਰਾ ਵਿਰੋਧ ਕਰਦੇ ਹੈਗੇ ਸਾਰੇ ਬੰਦੇ।
ਹੂੰ।
ਕਿਉਂਕਿ ਦੇਖੋ ਜੀ ਆਪਾਂ ਤਕੜੇ ਬੰਦਿਆਂ ਦਾ ਉਹ ਕੀਤਾ, ਪਰ ਆਪਾਂ ਇਸ ਕਰਕੇ ਨਹੀਂ ਸੀ ਕੀਤਾ, ਆਪਾਂ ਇਹ ਦੱਸਣ ਵਾਸਤੇ ਕੀਤਾ ਸੀਗਾ ਵੀ ਜੇ ਤੁਸੀਂ SC ਤੁੜਵਾ ਸਕਦੇ ਆ, ਕੀ ਜਰਨਲ 'ਚ SC ਖੜਾ ਨਹੀਂ ਹੋ ਸਕਦਾ ਜੀ, ਹੈ ਨਾ ਜੀ?
ਹੋ ਸਕਦਾ ਜੀ। ਹਾਂ।
ਆਪਾਂ ਇਸ ਕਰਕੇ ਉਹ ਕੀਤਾ ਸੁਰਿੰਦਰ ਜੀ, ਹੋਰ ਆਪਣਾ ਕੋਈ ਇੱਧਰਲੇ ਪਾਸੇ ਕੋਈ ਮੰਤਵ ਨਹੀਂ ਸੀਗਾ, ਕਿਉਂਕਿ ਆਪਾਂ ਕੰਮ ਕਰਨ 'ਚ ਕੰਮ 'ਚ ਯਕੀਨ ਰੱਖਦੇ ਹੈਗੇ ਜੀ।
ਜੀ। ਹੂੰ। ਤੇ ਸੁਣਨ ਚ ਆਇਆ ਕਿ ਤੁਸੀਂ ਕੁਲਫੀਆਂ ਵੀ ਵੇਚਦੇ ਰਹੇ ਹੋ।
ਉਹ
ਇਹ ਕੀ ਕਿੱਸਾ ਹੈਗਾ, ਮਤਲਬ ਕੀ ਸਟੋਰੀ ਹੈ ਕੁਲਫੀਆਂ ਵੇਚਣ ਵਾਲੀ?
ਕੁਲਫੀਆਂ ਜੀ, ਜਦੋਂ ਜੂਨ ਦਾ ਮਹੀਨਾ ਆ ਜਾਂਦਾ ਹੈਗਾ ਜੀ, ਜੂਨ ਦੇ ਮਹੀਨੇ ਨਾ ਮੈਂ ਚਲਾ ਗਿਆ ਜੀ ਨਾਨਕੀ।
ਹਾਂਜੀ। ਹੂੰ।
ਇੱਥੇ ਕੋਈ ਚੰਗਾ ਕੰਮ ਕੁੰਮ ਹੈ ਨਹੀਂ ਸੀ। ਲੋਕੀ ਕਹਿੰਦੇ ਹੁੰਦੇ ਸੀ ਜਦੋਂ ਪੜ੍ਹਦੇ ਸੀ ਉਦੋਂ ਕੰਮ ਹੁੰਦੇ ਹੀ ਨਹੀਂ ਗੇ ਜੀ ਇੰਨਾ, ਕਿਉਂਕਿ ਉਹ ਇਹ ਜਿਹਾ ਹੁੰਦਾ ਹੈਗਾ ਸਿਸਟਮ।
ਹੂੰ।
ਜਦੋਂ ਜੂਨ ਆਉਂਦੀ ਹੈ ਤਾਂ ਉਹ ਸਾਰਿਆਂ ਨੂੰ ਛੁੱਟੀਆਂ ਹੁੰਦੀਆਂ ਅਤੇ ਜਿਹੜੇ ਗਰੀਬ ਬੱਚੇ ਆ ਉਹ ਸਾਰੇ ਹੀ ਡਿਵਾਈਡ ਹੋ ਜਾਂਦੇ ਹੈਗੇ ਕੰਮਾਂ 'ਤੇ।
ਹੂੰ। ਜੀ ਜੀ ਜੀ।
ਥੋੜ੍ਹਾ ਬਹੁਤਾ ਲੇਬਰ ਸੌਖੀ ਮਿਲਣ ਲੱਗ ਪੈਂਦੀ ਹੈਗੀ ਹੈ।
ਹੂੰ।
ਅਤੇ ਉਸ ਦਰਮਿਆਨ ਝੋਨਾ ਝੂਨਾ ਵੀ ਹੈ ਨਹੀਂ ਸੀਗਾ, ਕਿਉਂਕਿ ਨਹੀਂ ਤਾਂ ਹੁਣ ਅੱਜ ਕੱਲ੍ਹ ਬੱਚੇ ਵੀ ਅਗਲਾ ਲੈ ਜਾਂਦਾ ਝੋਨੇ ਨੂੰ ਜਾ ਵੜਦੇ ਹੈਗੇ ਆ, ਕਿਉਂਕਿ ਆਪਾਂ ਨਿੱਕੇ ਨਿੱਕੇ ਪਰਿਵਾਰਾਂ ਨੂੰ, ਤੁਸੀਂ ਮਤਲਬ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਆਪਾਂ ਕਿਰਤ ਕਰਨ ਤੁਰ ਪੈਂਦੇ ਹਾਂ, ਕਿਉਂਕਿ ਗਰੀਬ ਬੰਦੇ ਕੋਲ ਕੀ ਹੁੰਦਾ ਜੀ, ਕਿਰਤ ਵਿੱਚ ਨਹੀਂ ਹੁੰਦੀ।
ਹੂੰ। ਹਾਂਜੀ ਹਾਂਜੀ। ਹਾਂ। ਹਾਂ।
ਇੱਥੇ ਕੋਈ ਜ਼ਿਆਦਾ ਕਿਰਤ ਦਾ ਮੈਨੂੰ ਸੋਰਸ ਨਾ ਲੱਗਿਆ ਅਤੇ ਅਸੀਂ ਨਾਨਕੀ ਚਲੇ ਗਏ।
ਹੂੰ।
ਨਾਨਕੀ ਬਾਘੇ ਪੁਰਾਣੇ ਤੋਂ ਨਹੀਂ ਇੱਕ ਉਹ ਲਈ ਰੇਹੜੀ, ਉਹ ਦਿੰਦੇ ਸੀ ਕਮਿਸ਼ਨ ਉਹਦੇ 'ਤੇ, ਕਹਿ ਲਓ ਜੀ ਕੁਲਫੀ 'ਤੇ।
ਹੂੰ। ਹੂੰ। ਹੂੰ।
ਪ੍ਰਤੀ ਕੁਲਫੀ ਕੁਛ ਬਾਹਲੇ ਨਹੀਂ, ਮੇਰੇ ਹਿਸਾਬ ਨਾਲ ਸਾਰੀ ਦਿਹਾੜੀ ਜੇ ਤੁਸੀਂ ਭਕਾਈ ਕਰਦੇ 100 ਕੁ ਰੁਪਈਆ, ਸਾਨੂੰ 100 ਕੁ ਰੁਪਈਆ ਦੋਵਾਂ ਜਣਿਆਂ ਨੂੰ ਬਣਦਾ ਹੁੰਦਾ ਸੀ, ਮੈਂ ਅਤੇ ਇੱਕ ਮੇਰੇ ਮਾਮੇ ਦਾ ਬੇਟਾ ਸੀਗਾ ਜੀ।
ਹੂੰ। ਹੂੰ।
ਉਹ ਅਸੀਂ ਇਸ ਤਰ੍ਹਾਂ ਸੀਗਾ ਜੀ, ਇੱਕ ਉਹਦੇ 'ਚ ਵੀ ਇੱਕ ਤੁਹਾਨੂੰ ਦੱਸਦਾ ਹੈਗਾ ਕੁਲਫੀਆਂ ਵਾਲੀ ਗੱਲ 'ਚ ਵੀ।
ਹੂੰ।
ਅਸੀਂ ਨਾ ਕਹਿ ਲਓ ਰਾਜਿਆਣੇ ਤੋਂ ਰੋਡਿਆਂ ਨੂੰ ਜਾ ਰਹੇ ਸੀਗੇ ਜੀ, ਅਤੇ ਉਹ ਝੋਨਾ ਨਾ ਉਦੋਂ ਬਾਹਲਾ ਨਹੀਂ ਲੱਗਦਾ, ਥੋੜ੍ਹਾ ਥੋੜ੍ਹਾ ਲੱਗਦਾ ਹੁੰਦਾ ਸੀਗਾ।
ਹੂੰ। ਹੂੰ। ਹੂੰ।
ਅਤੇ ਉਹ ਬੁੜੀਆਂ ਕੋਈ ਝੋਨਾ ਲਾਈ ਜਾਂਦੀਆਂ ਸੀਗੀਆਂ ਅਤੇ ਕੰਮ ਉਹਨਾਂ ਥੋੜ੍ਹਾ ਰਹਿੰਦਾ, ਉਸ ਟਾਈਮ ਬੱਚੇ ਹੁੰਦੇ ਪਤਾ ਨਹੀਂ ਹੁੰਦਾ ਸੀਗਾ।
ਹੂੰ। ਹਾਂ।
ਅਤੇ ਉਹ ਬੁੜੀ ਨੇ ਸਾਨੂੰ ਆਵਾਜ਼ ਮਾਰੀ, ਵੇ ਵੀਰਾ, ਵੇ ਵੀਰਾ।
ਹਾਂ।
ਮੈਂ ਕਿਹਾ ਹਾਂ ਮਾਈ।
ਹਾਂਜੀ।
ਉਹ ਅਸੀਂ ਰੇੜਾ ਰੋਕਿਆ ਉਹਦਾ, ਉਹ ਕਹਿੰਦੀ ਮੈਨੂੰ ਕੁਲਫੀ ਦੇ ਜੋ।
ਹੂੰ। ਹੂੰ।
ਅਸੀਂ ਕਿਹਾ ਵੀ ਲਿਆ ਪੈਸੇ।
ਜੀ।
ਉਹ ਮਾਈ ਕੋਲੇ ਪੈਸੇ ਹੈ ਨਾ,
ਹੂੰ।
ਅਤੇ ਉਹ ਕੁਲਫੀ ਮੰਗੇ ਐਂਗੋ ਵਾਲੀ।
ਐਂਗੋ।
ਹਾਂਜੀ, ਉਹ ਹੁੰਦਾ ਤਾਂ ਮੈਂਗੋ ਆ ਜੀ, ਉਹ ਕਹੇ ਐਂਗੋ ਵਾਲੀ ਕੁਲਫੀ ਦੇ ਦਿਓ ਮੈਨੂੰ।
ਹਾਂਜੀ। ਹਾਂ।
ਅਤੇ ਅਸੀਂ ਚਲੋ ਅਸੀਂ ਕਿਹਾ ਪੈਸੇ, ਉਹ ਕਹਿੰਦੀ ਪੈਸੇ ਕੱਲ੍ਹ ਨੂੰ ਤੁਹਾਡੇ ਇੱਟ ਥੱਲੇ ਪਏ ਹੋਣਗੇ।
ਹਾਂ। ਹਾਂ।
ਅਸੀਂ ਉਹ ਇੱਟ ਥੱਲੇ ਪੈਸੇ ਵੇਖੇ ਬਈ ਜੰਨਤ ਆਇਆ ਕਰਕੇ, ਉਹ ਕਦੇ ਵੀ ਉਹ ਉੱਥੋਂ ਲਾ ਕੇ ਚਲੇ ਗਏ ਅੱਗੇ।
ਹਾਂ। ਹਾਂ।
ਅਤੇ ਸਾਡੇ ਉਹ ਕਹਿ ਲਓ 5-7 ਰੁਪਈਏ, ਉਹ ਬੁੜੀ ਵਿਚਾਰੀ ਜੇ ਇੰਟਰਵਿਊ ਸੁਣਦੀ ਹੈ ਜੀ, ਉਹਨੂੰ ਸ਼ਰਮ ਆਊਗੀ, ਮੈਂ ਕਹਿਣਾ ਨਹੀਂ ਚਾਹੁੰਦਾ ਗਾ ਵੀ ਕਿੱਥੇ ਸੀਗੀ ਉਹ, ਬਟ ਉਹ ਸਾਡੀ ਐਂਗੋ ਵਾਲੀ ਕੁਲਫੀ ਖਾ ਕੇ ਵਿਚਾਰੀ ਉਹ ਸਾਡੇ ਪੈਸੇ ਮੁੱਕਰ ਗਈ ਕਹੂੰਗਾ ਮੈਂ ਤਾਂ ਜੀ।
ਹਾਂ। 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 ਓਕੇ।
ਹਾਂਜੀ ਹਾਂਜੀ।
ਤੇ ਤੁਹਾਡਾ ਨਾਮ ਆ ਜਿਹੜਾ ਰਣਜੀਤ ਸਿੰਘ, ਇਹਦੇ ਪਿੱਛੇ ਵੀ ਕੋਈ ਕਹਾਣੀ ਹੈ ਜਾਂ ਮਤਲਬ ਪਰਿਵਾਰ ਨੇ ਉੱਦਾਂ ਹੀ ਰੱਖਤਾ ਜਾਂ?
ਨਹੀਂ ਨਹੀਂ ਜੀ, ਇਹ ਨਾ ਆਪਣੇ ਕਾਮਰੇਡ ਤੇਜਾ ਸਿੰਘ ਸੀਗੇ ਜੀ, ਬਹੁਤ ਦਿੱਗਜ ਨੇਤਾ ਰਹੇ ਹੈਗੇ ਆ ਢਿੱਲਵਾਂ ਕਲਾਂ ਦੇ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਬੰਦਿਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ ਹੋਈਆਂ ਜੀ, ਸਮਾਜ ਚਾਹੇ ਜੋ ਮਰਜ਼ੀ ਕਵੇ, ਮੈਂ ਉਹਨਾਂ ਦਾ ਰਿਸਪੈਕਟ ਕਰਦਾ ਹੈਗਾ।
ਹੂੰ। ਹੂੰ।
ਕਿਉਂਕਿ ਜੀ ਉਹਨਾਂ ਬੰਦਿਆਂ ਨੇ ਬਹੁਤ ਕੁਛ ਕੀਤਾ ਸਮਾਜ ਲਈ।
ਹੂੰ।
ਉਸ ਟਾਈਮ ਉਹਨਾਂ ਨੇ ਕਹਿ ਲਓ ਜੀ ਨਾਮ ਬਣਾਇਆ ਸੀਗਾ SC ਲੋਕਾਂ ਦਾ।
ਹੂੰ।
ਜਿਸ ਟਾਈਮ ਆਪਾਂ ਨੂੰ ਕਹਿ ਲਓ ਉਸ ਟਾਈਮ ਨਫ਼ਰਤ ਬਹੁਤ ਜ਼ਿਆਦਾ ਕੀਤੀ ਜਾਂਦੀ ਸੀਗੀ।
ਹੂੰ।
ਉਹ ਟਾਈਮ ਨਾ ਉਹ ਸਰਪੰਚ ਜਿੱਤੇ ਸੀਗੇ, ਇਹ ਮੇਰੇ ਖਿਆਲ 'ਚ 25 ਅਗਸਤ ਨੂੰ, ਜੇ ਮੈਂ ਨਹੀਂ ਮੇਰੇ ਧਿਆਨ ਚੁੱਕ ਰਿਹਾ ਹੈਗਾ, ਕਿਉਂਕਿ ਫਾਦਰ ਸਾਹਿਬ ਨੇ ਨਾ ਮੇਰਾ ਜਿਹੜੀ ਜਨਮ ਤਰੀਕ ਸੀਗੀ ਉਹ ਥੋੜ੍ਹੀ ਚੇਂਜ ਕਰਾ ਤੀ, ਛੋਟੇ ਨੂੰ ਮੈਨੂੰ ਲਾਤਾ ਸੀਗਾ ਸਕੂਲ ਅਤੇ ਉਸ ਨਾ ਮੇਰੀ ਡੇਟ ਆਫ ਬਰਥ ਚੇਂਜ ਹੋ ਗਈ ਸੀਗੀ।
ਹੂੰ। ਜੀ। ਹੂੰ।
ਉਹ ਸੀਗਾ ਮੇਰੇ ਖਿਆਲ 'ਚ 25 ਅਗਸਤ 1980, ਮੈਂ ਜੇ ਮੈਂ ਵੇਖਾਂਗੇ ਜੀ ਆਪਾਂ ਕੱਢ ਕੇ ਉਹਨੂੰ ਕਿਸੇ ਦਿਨ।
ਹੂੰ।
ਅਤੇ ਉਸ ਦਿਨ ਉਹ ਸਰਦਾਰ ਤੇਜਾ ਸਿੰਘ ਜੀ ਸਰਪੰਚ ਬਣੇ ਸੀਗੇ ਅਤੇ ਫਾਦਰ ਸਾਹਿਬ ਕਹਿੰਦੇ ਸੀਗੇ ਇਹ ਮੇਰਾ ਰਣਜੀਤ ਹੈ, ਮਤਲਬ ਰਣਜੀਤ ਦੇ ਇਹਦੇ ਰਣਜੀਤ ਦੇ ਵੀ ਜੀ ਦੋ ਅਰਥ ਹੈ ਇਹ ਨਾਂ ਦੇ ਜੀ।
ਹੂੰ। ਜੀ। ਹਾਂਜੀ।
ਰਣ ਦਾ ਮਤਲਬ ਹੁੰਦਾ ਜੀ ਮੈਦਾਨ, ਜੰਗ ਦਾ, ਜੀਤ ਮੀਨਜ਼ ਜਿੱਤਣਾ।
ਜੀ। ਜੀ। ਜਿੱਤਣਾ, ਮਤਲਬ ਰਣ ਨੂੰ ਜਿੱਤਣ ਵਾਲਾ।
ਉਸ ਦਿਨ ਫਾਦਰ ਸਾਹਿਬ ਨੂੰ ਇਹ ਲੱਗ ਰਿਹਾ ਸੀਗਾ, ਹਾਂਜੀ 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 ਹਾਂਜੀ, ਉਹ ਫਾਦਰ ਸਾਹਿਬ ਨੂੰ ਲੱਗ ਰਿਹਾ ਸੀਗਾ ਕਿ ਅਸੀਂ ਅੱਜ ਹਰ ਮੈਦਾਨ ਫਤਿਹ ਕਰ ਲਈ ਹੈਗੀ ਹੈ ਜੀ।
ਅੱਛਾ ਅੱਛਾ, ਓਕੇ ਜੀ। ਜੀ।
ਹਾਂਜੀ, ਇਹ ਇਸ ਕਰਕੇ ਫਾਦਰ ਸਾਹਿਬ ਨੇ ਆਪਣਾ ਨਾਂ ਰਣਜੀਤ ਸਿੰਘ ਰੱਖਿਆ ਸੀਗਾ ਜੀ।
ਇਸ ਕਰਕੇ ਤੁਹਾਡਾ ਨਾਮ ਜਿਹੜਾ ਉਹ ਰਣਜੀਤ ਪਿਆ।
ਹਾਂਜੀ,
ਤੋ ਸ਼ੁਕਰੀਆ ਰਣਜੀਤ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ। ਜੀ
ਸੋ ਅੱਜ ਆਪਾਂ ਗੱਲਬਾਤ ਕੀਤੀ ਬਾਈ ਰਣਜੀਤ ਜੀ ਹੋਰਾਂ ਨਾਲ, ਮਿਲਾਇਆ ਤੁਹਾਨੂੰ ਇੱਕ ਹੋਰ ਚੰਨੀ ਨਾਲ, ਜਿਨ੍ਹਾਂ ਨੇ ਆਪਣੀ ਜਿਹੜੀ ਸਟੋਰੀ ਆ ਉਹ ਤੁਹਾਡੇ ਨਾਲ ਆ ਜਿਹੜੀ ਸਾਂਝੀ ਕੀਤੀ ਹੈ। ਵੱਖ-ਵੱਖ ਤਰ੍ਹਾਂ ਦੇ ਕੰਮ ਆ ਜਿਵੇਂ ਉਹ ਕਰਦੇ ਰਹੇ ਆ, ਗਰੀਬ ਪਰਿਵਾਰ ਚੋਂ ਸੀ, ਜਿਹਦੇ ਕਰਕੇ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਨਾਵਾਂ ਨਾਲ ਜਿਹੜਾ ਉਹ ਸੰਬੋਧਨ ਕੀਤਾ ਗਿਆ, ਤੇ ਜਿਹੜਾ ਕਿ ਉਹ ਇੱਕ ਸ਼ੋਸ਼ਣ ਵਜੋਂ ਉਹ ਸਮਝਦੇ ਸੀਗੇ। ਤੇ ਹੈ ਵੀ ਇਹ ਗੱਲ ਸਾਡੇ ਸਮਾਜ ਦੇ ਵਿੱਚ ਇਹ ਹੁੱਦਾਂ ਵਾਪਰਦਾ ਵੀ ਇੱਦਾਂ ਹੀ ਆ ਕਿ ਜਿਹੜਾ ਕੋਈ ਗਰੀਬ ਆ ਜਾਂ ਛੋਟੀ ਕਾਸਟ ਵਿੱਚੋਂ ਆ, ਆਮ ਤੌਰ 'ਤੇ ਲੋਕ ਉਹਦਾ ਸ਼ੋਸ਼ਣ ਕਰਦੇ ਆ ਉਹਦੇ ਵੱਖ-ਵੱਖ ਤਰ੍ਹਾਂ ਦੇ ਨਾਵਾਂ ਦੇ ਨਾਲ। ਸੋ ਅੱਜ ਦੇ ਲਈ ਇੰਨਾ ਹੀ। ਸੋ ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਅੱਜ ਦੀ ਇਹ ਗੱਲਬਾਤ ਤੁਹਾਨੂੰ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਜਿਹੜਾ ਅੱਗੇ ਸ਼ੇਅਰ ਕਰ ਦਿਓ ਹੋਰ ਲੋਕਾਂ ਤੱਕ, ਤੇ ਇਸ ਕਮੈਂਟ ਕਰਕੇ ਜਿਹੜਾ ਉਹ ਜ਼ਰੂਰ ਦੱਸੋ ਕਿ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਸੋ ਮੈਂ ਸੁਰਿੰਦਰ ਢਿੱਲਵਾਂ, ਬਹੁਤ ਬਹੁਤ ਧੰਨਵਾਦ।
ਧੰਨਵਾਦ।